ਪੰਜਾਬ ਵਿਧਾਨ ਸਭਾ ਦੇ ਜੁੱਤੀ ਕਾਂਡ ਦੀ ਗੂੰਜ ਵਿਦੇਸ਼ਾਂ 'ਚ।
मेरा जूता है जापानी, ये पतलून इंग्लिस्तानी, सर पे लाल टोपी रूसी, फिर भी दिल है हिंदुस्तानी।
ਵਿਧਾਇਕ ਤਰਲੋਚਨ ਸੂੰਡ ਦੀ ਜੁੱਤੀ ਦੇ ਭਾਅ ਵਧੇ। ਸੂੰਡ ਦੀ ਜੁੱਤੀ ਦੀ ਕੀਮਤ ਹੋਈ ਪੰਜਾਹ ਹਜ਼ਾਰ। ਪੰਜਾਬ ਸਰਕਾਰ 'ਚ ਕੈਬਨਿਟ ਮੰਤਰੀ ਮਦਨ ਮੋਹਨ ਮਿੱਤਲ ਦੇ ਹੱਥਾਂ 'ਚ ਫੜੀ ਇਸ ਜੁੱਤੀ ਦੀ ਵਿਦੇਸ਼ਾਂ 'ਚ ਮੰਗ ਵੱਧ ਗਈ ਹੈ। ਮੰਤਰੀ ਸਾਹਿਬ ਦੇ ਹੱਥ ਵਿਰੋਧੀ ਧਿਰ ਦੀ ਜੁੱਤੀ ਤਾਂ ਲੱਗ ਗਈ ਸੀ, ਪਰ ਹੁਣ ਇਸ ਨੂੰ ਲੋਕ ਹੱਥੋਂ ਹੱਥ ਲੈਣ ਨੂੰ ਤਿਆਰ ਨੇ। ਬੰਗਾ ਤੋਂ ਕਾਂਗਰਸ ਦੇ ਵਿਧਾਇਕ ਤਰਲੋਚਨ ਸਿੰਘ ਸੂੰਡ ਵੱਲੋਂ ਚੌਦਾਂ ਸਤੰਬਰ ਨੂੰ ਵਿਧਾਨ ਸਭਾ ਵਿੱਚ ਅਕਾਲੀ ਵਿਧਾਇਕਾਂ ਵੱਲ ਸੁੱਟੀ ਗਈ ਜੁੱਤੀ ਦੀ ਕੀਮਤ ਪੰਜਾਹ ਹਜ਼ਾਰ ਰੁਪਏ ਲਗਾਈ ਗਈ ਹੈ। Canada ਦੇ ਇੱਕ ਪੰਜਾਬੀ ਟੀਵੀ ਚੈਨਲ ਨੇ ਐਲਾਨ ਕੀਤਾ ਹੈ ਕਿ ਜੇਕਰ ਕਾਂਗਰਸੀ ਵਿਧਾਇਕ ਤਰਲੋਚਨ ਸੂੰਡ ਆਪਣੀ ਜੁੱਤੀ ਲੈ ਕੇ ਚੈਨਲ ਦੇ ਦਫ਼ਤਰ ਵਿੱਚ ਆਉਣਗੇ ਤਾਂ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਦਿੱਤੇ ਜਾਣਗੇ।
मेरा जूता है जापानी, ये पतलून इंग्लिस्तानी, सर पे लाल टोपी रूसी, फिर भी दिल है हिंदुस्तानी।
ਚੈਨਲ ਦੇ ਇਸ ਆਫਰ ਤੋਂ ਬਾਅਦ ਕਾਂਗਰਸੀ ਵਿਧਾਇਕ ਤਰਲੋਚਨ ਸੂੰਡ ਵੀਰਵਾਰ ਸ਼ਾਮ ਵਿਧਾਨ ਸਭਾ ਵਿੱਚ ਆਪਣੀ ਜੁੱਤੀ ਲੈਣ ਵੀ ਗਏ। ਵਿਧਾਨ ਸਭਾ ਦੇ ਸਕੱਤਰ ਨੇ ਉਹਨਾਂ ਨੂੰ ਦੱਸਿਆ ਕਿ ਜੋ ਜੁੱਤੀ ਕੈਬਨਿਟ ਮੰਤਰੀ ਬਿਕਰਮ ਮਜੀਠੀਆ ਦੇ ਨੇੜੇ ਤੋਂ ਮਿਲੀ ਹੈ, ਉਹ ਪੂਰੇ ਮਾਮਲੇ ਵਿੱਚ ਹੋਏ ਕੇਸ ਦੀ ਸੰਪਤੀ ਬਣ ਗਈ ਹੈ, ਜਦੋਂ ਕਿ ਦੂਜੀ ਜੁੱਤੀ ਦਾ ਉਹਨਾਂ ਨੂੰ ਪਤਾ ਨਹੀਂ। ਬੁੱਧਵਾਰ ਨੂੰ ਜੁੱਤੀ ਕਾਂਡ ਤੋਂ ਬਾਅਦ ਸਭ ਤੋਂ ਪਹਿਲਾਂ ਇਸ ਨੂੰ ਹੱਥਾਂ 'ਚ ਚੁੱਕਣ ਦਾ ਮੌਕਾ ਮਿਲਿਆ ਪਾਰਲੀਮਾਨੀ ਮਾਮਲਿਆਂ ਬਾਰੇ ਮੰਤਰੀ ਮਦਨ ਮੋਹਨ ਮਿੱਤਲ ਨੂੰ। ਸੂੰਡ ਦੀ ਜੁੱਤੀ ਬਾਰੇ ਮੰਤਰੀ ਜੀ ਦਾ ਕਹਿਣਾ ਹੈ ਕਿ ਜੁੱਤੀ ਸਪੀਕਰ ਦੇ ਦਫ਼ਤਰ ਵਿੱਚ ਜਮ੍ਹਾਂ ਕਰਵਾ ਦਿੱਤੀ ਗਈ ਹੈ, ਜਦੋਂ ਕਿ ਦੂਜੀ ਜੁੱਤੀ ਬਾਰੇ ਉਹਨਾਂ ਨੂੰ ਕੁਝ ਪਤਾ ਨਹੀਂ। ਸੂੰਡ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਵਿਧਾਇਕ ਵਿਰਸਾ ਸਿੰਘ ਵਲਟੋਹਾ ਵੱਲ ਜੁੱਤੀ ਸੁੱਟੀ ਸੀ।
ਵਿਰੋਧੀ ਧਿਰ ਨੇ ਆਪਣਾ ਪ੍ਰੋਟੈਸਟ ਕਰ ਰਹੇ ਸੀਗੇ ਔਰ ਮੈਂ ਨਾਅਰੇ ਲਾ ਰਿਹਾ ਸੀਗਾ, ਦਲਿਤ ਵਿਰੋਧੀ ਸਰਕਾਰ, ਔਰ ਬਾਕੀ ਸਾਰੇ ਮੇਰੇ ਕਲੀਗ ਜਿਹੜੇ ਆ ਉਹ ਮੁਰਦਾਬਾਦ ਕਹਿ ਰਹੇ ਸੀਗੇ, ਔਰ ਵਿਰਸਾ ਸਿੰਘ ਵਲਟੋਹਾ ਨੇ ਮੈਨੂੰ ਗਾਲੀ ਕੱਢੀ, ਇਹ ਠੇਕਾ ਲੈ ਰੱਖਿਆ ਹੈ। ਔਰ ਉਸ ਰਿਐਕਸ਼ਨ ਦੇ ਵਿੱਚ ਮੈਂ ਜੁੱਤੀ ਤਾਂ ਵਿਰਸਾ ਸਿੰਘ ਵਲਟੋਹਾ ਤੇ ਮਾਰੀ ਸੀਗੀ, ਕਿਹਦੇ ਲੱਗੀ ਮੈਨੂੰ ਇਸ ਗੱਲ ਦਾ ਨਹੀਂ ਪਤਾ।
ਤਰਲੋਚਨ ਸਿੰਘ ਸੂੰਡ ਨੇ ਵੀ ਮੰਨਿਆ ਕਿ ਉਹਨਾਂ ਨੂੰ Canada ਆਧਾਰਿਤ ਚੈਨਲ ਨੇ ਫੋਨ ਕਰਕੇ ਇਹ ਆਫਰ ਦਿੱਤਾ। ਦੂਜੇ ਪਾਸੇ ਉਹਨਾਂ ਦੱਸਿਆ ਕਿ ਉਹਨਾਂ ਨੂੰ ਨਵੀਂ ਜੁੱਤੀ ਸੀਐਲਪੀ ਦਫ਼ਤਰ ਦੇ ਸਕੱਤਰ ਵੱਲੋਂ ਲੈ ਕੇ ਦੇ ਦਿੱਤੀ ਗਈ ਹੈ, ਉਹ ਆਰਾਮਦਾਇਕ ਨਹੀਂ ਹੈ, ਇਸ ਕਰਕੇ ਉਹਨਾਂ ਨੇ ਨਵੀਂ ਜੁੱਤੀ ਸੈਕਟਰ ਉੱਨੀ ਦੀ ਮਾਰਕੀਟ ਵਿੱਚੋਂ ਖਰੀਦ ਲਈ ਹੈ।
मेरा जूता है जापानी, ये पतलून इंग्लिस्तानी, सर पे लाल टोपी रूसी, फिर भी दिल है हिंदुस्तानी। में।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਸਬਸਕ੍ਰਾਈਬ ਕਰੋ A B P Sanjha the YouTube channel ਤੇ ਲਾਈਕ ਕਰੋ Facebook page.